ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋ। ਤੇ ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ ਹਾਂ। ਤੇ ਅੱਜ ਆਪਾਂ ਸਿੱਟਣੀ ਸੀ ਉਹ ਕੰਧ ਸੰਗਲ ਪਾ ਕੇ। ਤੇ ਇੱਥੇ ਆਪਾਂ ਟਰੈਕਟਰ ਟਪਾਇਆ ਸੀਗਾ। ਇੱਥੇ ਵੀ ਪਹਿਲਾਂ ਵਾਹਣ ਚ ਉੱਤਰ ਗਿਆ ਤੇ ਉੱਧਰ ਵੀ ਟਪਾਉਣ ਲੱਗੇ, ਉੱਧਰ ਵੀ ਮੋੜਨ ਵੇਲੇ ਉੱਤਰ ਗਿਆ ਸੀ ਵਾਹਣ ਚ। ਉਹ ਵੀ ਵਿਖਾਉਣਾ ਤੁਹਾਨੂੰ। ਆਹ ਦੇਖੋ, ਇੱਥੇ ਵੀ ਉੱਤਰ ਗਿਆ ਸੀ ਵਾਹਣ ਚ ਟਰੈਕਟਰ ਆਪਣਾ। ਤੇ ਆਜੋ ਕੰਧ ਸਿੱਟਦੇ ਹਾਂ ਹੁਣ, ਆਜੋ।
ਹੌਲੀ ਹੌਲੀ ਕਰ, ਹੌਲੀ ਹੌਲੀ, ਹੌਲੀ ਹੌਲੀ ਕਰ, ਹੌਲੀ ਹੌਲੀ।
ਮਿੱਤਰੋ ਦੇਖੋ, ਫਿਰ ਦੁਪਹਿਰੇ ਆ ਇੱਟਾਂ ਕੰਧਾਂ ਸਿੱਟੀਆਂ ਸੀਗੀਆਂ ਦੋਨੇ। ਤੇ ਇੱਧਰ ਆਪਣਾ ਹੁਣ ਖੜਾ ਟਰੈਕਟਰ, ਇੱਧਰ ਕੇਰਾਂ ਲਾਤਾ ਸੀ ਬੈਕ ਕਰਕੇ। ਤੇ ਇੱਥੋਂ ਆ ਇੱਟਾਂ ਪਈਆਂ ਸੀ, ਇਹ ਚੱਕ ਕੇ ਕੇਰਾਂ ਲੱਦ ਗਏ ਬੰਦੇ। ਤੇ ਆਹ ਕੰਧ ਸਿੱਟੀ ਸੀ, ਇੱਕੋ ਪਰਲੀ ਕੰਧ ਸਿੱਟੀ ਸੀ, ਇੱਧਰ ਨੀਆਂ ਨੂੰਆਂ ਪੱਟ ਲਈਆਂ ਹੁਣ। ਇੱਧਰੋਂ ਤਾਂ ਟੋਟਲ ਇੱਟਾਂ ਸਾਰੀਆਂ ਜਾ ਵੜੀਆਂ ਆ, ਬਸ ਡਲੇ ਡੱਪੇ ਹੀ ਰਹਿ ਗਏ ਥੋੜ੍ਹੇ ਬਹੁਤੇ। ਤੇ ਪਰਲੇ ਪਾਸੇ ਉਹ ਉੱਥੇ ਇੱਕ ਟਾਈਲਾਂ ਪਈਆਂ ਥੋੜ੍ਹੀਆਂ ਜਿਹੀਆਂ। ਤੇ ਹੁਣ ਤਾਂ ਕਰਕੇ ਜਾ ਵੜੇ ਕਿਉਂਕਿ ਹੁਣ ਹਨੇਰਾ ਹੋ ਗਿਆ ਸੀ। ਤੇ ਆਹ ਟਰਾਲੀ ਆਪਾਂ ਸੁਬਾਹ ਲਾਵਾਂਗੇ, ਸੁਬਾਹ ਜਾਂ ਕੱਲ੍ਹ ਨੂੰ ਲਾ ਦਿਆਂਗੇ।
ਇਹ ਆਪਾਂ ਫੇਰ ਲਾਵਾਂਗੇ। ਤੇ ਹੁਣ ਦੇਖੋ ਮਿੱਤਰੋ, ਕਿੰਨਾ ਖੁੱਲ੍ਹਾ ਖੁੱਲ੍ਹਾ ਲੱਗ ਰਿਹਾ। ਸ਼ਾਮ ਹੋ ਗਈ ਤੇ ਵੀਡੀਓ ਹਜੇ ਵੀ ਥੋੜ੍ਹੀ ਧੁੰਦਲੀ ਆਉਂਦੀ ਆ, ਦੇਖੋ। ਤੇ ਮਿੱਤਰੋ, 2-4 ਦਿਨਾਂ ਦੇ ਵਿੱਚ ਮਿਸਤਰੀ ਆਊਗਾ ਤੇ ਤਾਂ ਕਰਕੇ ਆਪਾਂ ਹੁਣ ਰਮਨ ਭਰਾ ਮੇਰਾ ਤੇ ਦੂਜਾ ਵੱਡਾ ਭਰਾ ਦੋਨੇ, ਰੇਤਾ ਤਾਂ ਆ ਗਿਆ ਸੀਗਾ ਤੇ ਬਜਰੀ ਤੇ ਸੀਮੈਂਟ ਲੈਣ ਗਏ ਵੀ ਆ ਉਹ। ਉਹ ਵੀ ਆਉਣਗੇ, ਉਹ ਵੀ ਲਵਾਵਾਂਗੇ, ਆਪਣੇ ਘਰੇ ਹੀ ਲਵਾਵਾਂਗੇ ਉਹ ਤਾਂ, ਕਿਉਂਕਿ ਉੱਥੇ ਮੀਂਹ ਨਾਲ ਭਿੱਜਦਾ ਭੁੱਜਦਾ ਨਹੀਂ। ਜੇ ਭਿੱਜ ਗਿਆ ਤਾਂ ਖਰਾਬ ਹੋ ਜਾਂਦਾ ਹੁੰਦਾ ਸੀਮੈਂਟ, ਤਾਂ ਕਰਕੇ ਉਹ ਭਿੱਜਦਾ ਨਹੀਂ, ਉੱਥੇ ਹੀ ਲਵਾਵਾਂਗੇ ਆਪਾਂ। ਇੱਧਰ ਪੱਠੇ ਬੀਜੇ ਸੀ ਇਹਨਾਂ ਨੇ, ਰੋਟਾਵੇਟਰ ਪਿਆ ਆਪਣਾ ਰੋਟਾਵੇਟਰ। ਦੇਖੋ ਫਿਰ ਮਿੱਤਰੋ। ਮਿੱਤਰੋ ਦੇਖੋ ਫਿਰ, ਹੁਣ ਆਪਣੇ ਖਾਲ ਢਾਈ ਜਾਂਦੇ, ਨਵੇਂ ਬਣਨ ਲੱਗੇ ਆ ਖਾਲ, ਤਾਂ ਕਰਕੇ ਆਪਾਂ ਥੋੜ੍ਹੀਆਂ ਜਿਹੀਆਂ ਇੱਟਾਂ ਲੈ ਕੇ ਰੱਖ ਲਈਆਂ ਤੇ ਆਹ ਟਰਾਲੀ 'ਚ ਲੱਦ ਲਿਆਂਦੀਆਂ ਸੀ ਆਪਣੀਆਂ ਜਾਲੀ ਵਾਲੀ ਟਰਾਲੀ 'ਚ। ਤੇ ਇੱਥੇ ਠੱਲ੍ਹ ਤਾਂ ਆਪਾਂ ਘੇਰਾ ਲਾ ਕਰਾਂ ਕੇਰਾਂ ਕੱਲ੍ਹ ਨੂੰ ਠੱਲ੍ਹ ਕੇ ਆਵਾਂਗੇ, ਕਿਉਂਕਿ ਆਹ ਆਪਾਂ ਘਟਾਂਗੇ, ਜਿਹੜੀ ਮਾਲ ਪੱਤਾ ਜਿਹਾ ਹੋਊਗਾ ਉਹ ਵੀ ਵਿੱਚ ਸਿੱਟ ਦਾਂਗੇ ਤੇ ਕੱਲ੍ਹ ਨੂੰ ਲਾਹ ਕੇ ਆਵਾਂਗੇ ਬਾਹਰ। ਤੇ ਮਿੱਤਰੋ ਦੇਖੋ ਫਿਰ, ਇੱਧਰ ਆਪਣੀ ਕਬੂਤਰੀ ਫਸ ਗਈ ਇੱਕ, ਉਹ ਉੱਥੇ ਲਹਿੰਦੀ ਨਹੀਂ ਪਈ, ਤੜਕੇ ਦੀ ਭੱਜੀ ਫਿਰਦੀ ਆ। ਕਿਉਂ ਬਈ?
ਚੜ੍ਹ ਗਈ ਸੀ ਬਈ ਯਾਰ।
ਤੜਕੇ ਦੀ ਭੱਜੀ ਫਿਰਦੀ ਆ, ਅਜੇ ਤੱਕ ਇੱਥੇ ਆਈ ਨਹੀਂ।
ਪਹਿਲਾਂ ਸਫੈਦੇ ਤੇ ਚੜ੍ਹ ਗਈ ਸੀ ਆ।
ਪਹਿਲਾਂ ਆਪਣੇ ਬੋਹੜ ਉਧਰ ਚੜ੍ਹ ਗਈ ਅਰਜਨ ਦੇ, ਫਿਰ ਆਲੇ ਸਫੈਦੇ ਤੇ, ਤੇ ਫਿਰ ਹੁਣ ਟਾਹਲੀ ਤੇ ਆ ਗਈ। ਕਿਵੇਂ ਲਾਏਂਗਾ ਹੁਣ ਸਿੰਘਾ?
ਵੱਜ ਗਏ ਆ।
ਤੇ ਹੋਰ 10 ਵੱਜਣ ਵਾਲੇ ਆ। ਤੇ ਦੇਖੋ ਮਿੱਤਰੋ ਫਿਰ, ਇੱਧਰ ਆਪਣਾ ਰੇਤਾ ਵੀ ਆਇਆ ਪਿਆ ਵਾ। ਮਿਸਤਰੀ ਆ ਕੇ ਕੰਮ ਸ਼ੁਰੂ ਕਰੂਗਾ। ਇੱਟਾਂ ਹੀ ਆ ਗਈਆਂ ਇੱਧਰ, ਵਾਹਵਾ ਇੱਟ ਆ ਗਈ, ਘਰੋਂ ਨਿਕਲ ਗਈ। ਹੈਂ, ਸੂਰਜ ਤਾਂ ਇੱਧਰ ਹੁੰਦਾ, ਉੱਧਰ ਕਿਵੇਂ ਜਾ ਪਿਆ ਅੱਜ?
ਚੰਦ ਆ ਭਰਾਵਾ।
ਚੰਦ ਲਾਲ।
ਤੇ ਹੋਰ।
ਲਾਲ ਚੰਦ ਹੋ ਗਿਆ ਚੱਲ ਅੱਜ।
ਈਦ ਕਾ ਚੰਦ।
ਆਹੋ। ਦੇਖੋ ਮਿੱਤਰੋ ਫਿਰ, ਇੱਧਰ ਵੀ ਹੋਣ ਵਾਲਾ ਕੰਮ ਸ਼ੁਰੂ ਤੇ ਇਹ ਬਜਰੀ ਬੁਜਰੀ ਆਊਗੀ, ਬਜਰੀ ਤਾਂ ਇੱਥੇ ਹੀ ਲਵਾਉਣੀ ਆ ਤੇ ਸੀਮੈਂਟ ਘਰੇ ਲਵਾਵਾਂਗੇ ਆਪਣੇ, ਕਿਉਂਕਿ ਖਰਾਬ ਹੋ ਜਾਂਦਾ ਸੀਮੈਂਟ ਫਿਰ। ਆ ਜਾਓ ਫਿਰ ਮਿੱਤਰੋ।
ਆ ਲੈ ਲੋਈ ਤਾਂ ਲੈ ਜਾ।
ਮਿੱਤਰੋ ਜੀ, ਅੱਜ ਦਾ ਵਲੌਗ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਹਨੇਰਾ ਹੋ ਗਿਆ, ਤਾਂ ਕਰਕੇ ਕੁਛ ਵੀ ਦਿਸਦਾ ਨਹੀਂ ਪਿਆ, ਤਾਂ ਹੀ ਆਪਾਂ ਵਲੌਗ ਥੋੜ੍ਹਾ ਛੋਟਾ ਬਣਾਇਆ ਅੱਜ। ਤੇ ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬ੍ਰਦਰ ਸਾਹਿਬ।